ਇਹ ਅਸੀਂ ਗਾਜਰਾਂ ਪਾ ਕੇ ਮੋਕ ਲਵਾ ਕੇ ਉਦੋਂ ਵੀ ਜੜ ਕੱਢ।
ਅੱਛਾ, ਗਾਜਰਾਂ ਪਾ ਦੀਆਂ
ਸਾਰੇ ਪਸ਼ੂ ਢਿੱਲੇ ਕਰ ਲਏ ਐਵੇਂ ਭੈਣ ਕਹਿੰਦੇ ਬੋਲ ਨੂੰ ਪਾਓ। ਉਹ ਸੌ ਰੁਪਏ ਦਾ ਬੈਗ ਹੁੰਦਾ ਸੀਗਾ ਤੇ ਮੈਂ ਦਸ ਦਸ ਲੈ ਆਉਣੇ, ਅਸੀਂ ਚਾਰ ਚਾਰ ਸਾਰੇ ਮਾਲ ਨੂੰ ਖੋਲਦਾ। ਠੰਡ ਬਾਹਲੀ ਸੀ ਤੂੰ ਮਹੀਨਾ ਪਹਿਲਾਂ, ਸਾਰੇ ਹੀ ਬਿਮਾਰ ਹੋ ਗਏ।
ਉਹ ਠੀਕ ਆ, ਉਧਰੋਂ ਗਾਜਰਾਂ ਤੁਰਨੀ ਆ, ਉਧਰੋਂ ਠੰਡ।
ਨਹੀਂ ਬਸ ਲੋਕਾਂ ਦੇ ਮਗਰ ਲੱਗ ਕੇ।
ਬਾਪੂ ਜਿਹੜੀ ਹੈਗੀ ਇਹਦੇ ਚ ਫਿਰ ਕਮਾਈ ਕਿੱਥੋਂ ਆਉਂਦੀ ਆ? ਪੈਸਾ ਕਿੱਥੋਂ
ਸੱਚੇ ਪਾਤਸ਼ਾਹ ਤੋਂ ਅਸੀਂ ਖਾਂਦੇ ਹੀ ਕੁਛ ਨਹੀਂਗੇ।
ਅੱਛਾ,
ਰੋਟੀ ਇੱਕ ਟਾਈਮ ਖਾ ਲਈ ਤਾਂ ਵੀ ਅਸੀਂ ਬਚਦੇ ਆ, ਤੇ ਸਾਨੂੰ ਕੀ ਫਿਰ ਖਾਣਾ ਸੀ ਕੀ ਵਰਗ।
ਆਪਦੇ ਆਪਦੇ ਸਿੱਧਾ ਇਹਨਾਂ ਨੂੰ ਖਵਾਈ ਜਾਂਦੇ।
ਆ ਮੁੰਡੇ ਨੇ ਕੋਈ ਕੇਲਾ ਅੰਗੂਰ ਜੋ ਕੁਛ ਉਹ ਲਾਉਂਦੇ ਸੀ, ਇਹਨੂੰ ਹੀ ਖਵਾਇਆ, ਆਪ ਨਹੀਂ ਖਾਦਾ।
ਅੱਛਾ, ਇਹ ਇਹਨੂੰ ਹੀ ਖਵਾਇਆ ਹੈ। ਇੱਕ ਪਾਸੇ ਬਾਪੂ ਤੂੰ ਕਹਿ ਦੇਣਾ ਪਰਾਲੀ ਤੇ ਇੱਕ ਪਾਸੇ ਫਰੂਟ ਦੇ ਵੀ ਆ।
ਪੰਜਾਹ ਰੁਪਏ ਕੇਲੇ ਆ, ਕਿਲੋ ਲਿਆਵਾਂਗੇ ਤੇ ਕੀ ਖਾਣਗੇ ਫਿਰ?
ਹਾਂ,
ਕੁਛ ਇਹ ਖਾ ਲੈਂਦਾ ਵਿਚਾਰਾ।
ਹਾਂ,
ਯਾਨੀ ਕਿ ਤਿੰਨ ਤਰੀਕ ਨੂੰ ਅਸੀਂ ਜਿੱਤ ਕੇ ਗਏ ਆ।
ਹਾਂ,
ਤੇ ਤੇਈ ਨੂੰ ਬਣਾਈ, ਵੀਹ ਦਿਨ ਨਾ ਸੀ ਨਹਾਤੇ, ਨਹਾਏ ਨਹਾਤਾ ਤੇ ਵੇਖੋ ਸਾਡੀ ਸੇਵਾ ਵੇਖ ਲੋ ਕੀ ਹੈ।
ਤੇ ਹੁਣ ਇਹਨੂੰ ਤੁਸੀਂ ਉਦੋਂ ਤਾਂ ਆਂਦੇ ਪਰਾਲੀ ਪਰੂਲੀ ਤੇ।
ਹੁਣ ਵੀ ਪਰਾਲੀ ਤੋਂ ਉਵੇਂ ਰਲਮਾਈਆਂ ਮਾਲ ਹਾਂ,
ਰਲਮਾਈਆਂ। ਠੀਕ ਆ। ਕਿੰਨੇ ਪਸ਼ੂ ਆ ਬਾਪੂ ਘਰੇ ਸਾਰੇ?
ਹੁਣ ਯਾਨੀ ਕਿ ਚਾਰ ਇਦੋਂ ਮਗਰੋਂ ਚੱਕਦੀਆਂ ਬਾਹਰ ਚੋਂ ਰੂੜੀਆਂ, ਹੁਣ ਤੀਹ ਰਹਿ ਗਏ ਆ।
ਤੀਹ ਪਸ਼ੂ?
ਹਾਂ।
ਤੇ ਤੀਹ ਪਸ਼ੂ ਫਿਰ ਦੁੱਧ ਵਾਲੇ ਵਿੱਚੋਂ ਕਿੰਨੇ ਆ?
ਨਹੀਂ, ਬਸ ਇਹੀ ਚੁੰਗੀ ਜਾਂਦੇ ਜਿਹੜੇ ਹੁਣ ਛੇ ਬੱਚੇ ਕੱਲ ਨੂੰ ਹੀ ਪਰਸੋਂ ਲਿਆਵਾਂਗੇ।
ਲੈ ਵੀ ਸੱਜਣੋ, ਇਸ ਵਕਤ ਖੜੇ ਆ ਡੀਐਲਐਫ ਚੜੈਕ ਬਾਪੂ ਕੋਲੇ ਖੜੇ ਆ, ਜਗਜੀਤ ਸਿੰਘ ਜੀ ਉਹਨਾਂ ਕੋਲੇ। ਤੇ ਇਸ ਕੱਟੇ ਦੀ ਵੀਡੀਓ ਬਾਪੂ ਨਾਲ ਆਪਾਂ ਵੀਡੀਓ ਕੀਤੀ ਸੀਗੀ ਧਨੌਲੇ ਮੰਡੀ ਤੇ, ਧਨੌਲਾ ਜਿਹੜਾ ਮੇਲਾ ਸੀਗਾ। ਬਾਪੂ ਸਤਿ ਸ੍ਰੀ ਅਕਾਲ ਸਭ ਤੋਂ ਪਹਿਲਾਂ ਤੇ ਉਸ ਦਿਨ ਤਾਂ ਬਾਪੂ ਤੁਸੀਂ ਕਹਿੰਦੇ ਜਾਂਦੇ ਵੀ ਆਪਾਂ ਤਾਂ ਵੈਸੇ ਹੀ ਸ਼ੌਂਕ ਨੂੰ ਇੱਥੇ ਲਿਆਂਦਾ ਵਾ।
ਜੀ। ਹਾਂਜੀ ਹਾਂਜੀ, ਅੱਜ ਵੀ ਅੱਜ ਵੀ ਸ਼ੌਂਕ।
ਕੰਪੀਟੀਸ਼ਨ ਤੇ ਹੈ, ਤੇ ਹੁਣ ਮੈਨੂੰ ਲੱਗਦਾ ਵੀ ਇਹ ਪੈ ਗਿਆ ਚੱਸ ਜਿਹਾ ਹੁਣ ਮੇਲਿਆਂ ਵਾਲਾ।
ਨਹੀਂ ਚੱਸ ਨਹੀਂ ਬਾਈ, ਇਹਦੇ ਬੇਟੇ ਨੇ ਪਵਾਇਆ ਸੀਗਾ ਤੇ ਪਾਉਣ ਜੋਗੇ ਆ।
ਹਾਂਜੀ ਹਾਂਜੀ, ਵੀ ਇਹ ਉਹ ਉਹਦੇ ਧਨੌਲੇ ਪਹਿਲੀ ਵਾਰ ਸੀ?
ਪਹਿਲੀ ਵਾਰ ਧਨੌਲੇ, ਉਦੋਂ ਚੌਵੀਆਂ ਮਹੀਨਿਆਂ ਦੇ, ਹੁਣ ਸਤਾਈਆਂ ਦੇ ਨੇੜੇ ਹੋਣ ਵਾਲਾ।
ਪਹਿਲੀ ਵਾਰ ਧਨੌਲੇ ਸੀ। ਸਤਾਈਆਂ ਦਾ ਹੋ ਗਿਆ। ਇਹਦੀ ਸੇਵਾ ਸੂਵਾ ਵਧਾਤੀ ਆ ਕੁਛ?
ਨਹੀਂ, ਹਜੇ ਉਨੀ ਨਹੀਂ ਵਧੀ।
ਹਾਂ,
ਜਾਣੀ ਕਿ ਤਿੰਨ ਤਰੀਕ ਤੋਂ ਜਾ ਕੇ ਤੇ ਤੇਈ ਤਰੀਕ ਨੂੰ ਨਵਾਇਆ ਸੀ ਜਾ ਕੇ, ਉਹ ਵੀ ਵੀਡੀਓ ਤੁਹਾਡੇ ਅੱਗੇ ਭਰਾ ਨੇ ਬਣਾਈ ਸੀਗੀ।
ਹਾਂ ਹਾਂ, ਮੈਂ ਹੀ ਬਣਾਈ ਸੀ ਇੱਕ ਵੀਡੀਓ।
ਨਹੀਂ ਨਹੀਂ, ਘਰੇ ਬਣਾਈ ਸੀ।
ਅੱਛਾ, ਘਰੇ ਬਣਾਈ ਸੀ।
ਯਾਨੀ ਕਿ ਤਿੰਨ ਤਰੀਕ ਨੂੰ ਅਸੀਂ ਜਿੱਤ ਕੇ ਗਏ ਆ।
ਹਾਂ,
ਤੇ ਤੇਈ ਨੂੰ ਬਣਾਈ, ਵੀਹ ਦਿਨ ਨਾ ਸੀ ਨਹਾਤੇ, ਨਹਾਏ ਨਹਾਤਾ ਤੇ ਵੇਖੋ ਸਾਡੀ ਸੇਵਾ ਵੇਖ ਲੋ ਕੀ ਹੈ।
ਤੇ ਹੁਣ ਇਹਨੂੰ ਤੁਸੀਂ ਉਦੋਂ ਤਾਂ ਆਂਦੇ ਪਰਾਲੀ ਪਰੂਲੀ ਤੇ।
ਹੁਣ ਵੀ ਪਰਾਲੀ ਤੋਂ ਉਵੇਂ ਰਲਮਾਈਆਂ ਮਾਲ।
ਰਲਮਾਈਆਂ।
ਹਾਂ,
ਠੀਕ ਆ। ਕਿੰਨੇ ਪਸ਼ੂ ਆ ਬਾਪੂ ਘਰੇ ਸਾਰੇ?
ਹੁਣ ਯਾਨੀ ਕਿ ਚਾਰ ਇਦੋਂ ਮਗਰੋਂ ਚੱਕਦੀਆਂ ਬਾਹਰ ਚੋਂ ਰੂੜੀਆਂ, ਹੁਣ ਤੀਹ ਰਹਿ ਗਏ ਆ।
ਤੀਹ ਪਸ਼ੂ?
ਹਾਂ।
ਤੇ ਤੀਹ ਪਸ਼ੂ ਫਿਰ ਦੁੱਧ ਵਾਲੇ ਵਿੱਚੋਂ ਕਿੰਨੇ ਆ?
ਨਹੀਂ, ਬਸ ਇਹੀ ਚੁੰਗੀ ਜਾਂਦੇ ਜਿਹੜੇ ਹੁਣ ਛੇ ਬੱਚੇ ਕੱਲ ਨੂੰ ਹੀ ਪਰਸੋਂ ਲਿਆਵਾਂਗੇ।
ਅੱਛਾ, ਉਹ ਬਸ ਉਹ ਸ਼ੌਂਕ ਹੀ ਆ, ਉਹ ਸੇਵਾ ਹੀ ਕਰੀ ਜਾਂਦੇ ਇਹਨਾਂ ਦੀ।
ਸੇਵਾ ਹੀ ਸੇਵਾ, ਫੰਡ ਨਿੱਤ ਪੰਜ ਹਜ਼ਾਰ ਘਟਦਾ।
ਠੀਕ ਆ। ਤੇ ਬਾਈ ਫਿਰ ਬਾਪੂ ਜਿਹੜੀ ਹੈਗੀ ਇਹਦੇ ਚ ਫਿਰ ਕਮਾਈ ਕਿੱਥੋਂ ਆਉਂਦੀ ਆ? ਪੈਸਾ ਕਿੱਥੋਂ ਆਉਂਦਾ?
ਪਾਤਸ਼ਾਹ ਤੋਂ ਅਸੀਂ ਖਾਂਦੇ ਹੀ ਕੁਛ ਨਹੀਂਗੇ।
ਅੱਛਾ,
ਰੋਟੀ ਇੱਕ ਟਾਈਮ ਖਾ ਲਈ ਤਾਂ ਵੀ ਅਸੀਂ ਬਚਦੇ ਆ, ਤੇ ਸਾਨੂੰ ਕੀ ਫਿਰ ਖਾਣਾ ਸੀ ਕੀ ਵਰਗ।
ਆਪਦੇ ਆਪਦੇ ਸਿੱਧਾ ਇਹਨਾਂ ਨੂੰ ਖਵਾਈ ਜਾਂਦੇ।
ਆ ਮੁੰਡੇ ਨੇ ਕੋਈ ਕੇਲਾ ਅੰਗੂਰ ਜੋ ਕੁਛ ਉਹ ਲਾਉਂਦੇ ਸੀ, ਇਹਨੂੰ ਹੀ ਖਵਾਇਆ, ਆਪ ਨਹੀਂ ਖਾਦਾ।
ਅੱਛਾ, ਇਹ ਇਹਨੂੰ ਹੀ ਖਵਾਇਆ ਹੈ। ਇੱਕ ਪਾਸੇ ਬਾਪੂ ਤੂੰ ਕਹਿ ਦੇਣਾ ਪਰਾਲੀ ਤੇ ਇੱਕ ਪਾਸੇ ਫਰੂਟ ਦੇ ਵੀ ਆ।
ਪੰਜਾਹ ਰੁਪਏ ਕੇਲੇ ਆ, ਕਿਲੋ ਲਿਆਵਾਂਗੇ ਤੇ ਕੀ ਖਾਣਗੇ ਫਿਰ?
ਹਾਂ,
ਕੁਛ ਇਹ ਖਾ ਲੈਂਦਾ ਵਿਚਾਰਾ।
ਹਾਂ, ਵੀ ਪਿਆਰ ਜੇ ਨਾ ਹੂੰ ਬਸ।
ਹਾਂ।
ਮਾੜਾ ਮੋਟਾ ਮੂੰਹ ਨੂੰ ਲਾ ਦਿੰਨੇ ਆ।
ਮੂੰਹ ਨਾ ਨਿੰਬੂ ਨਿੰਬੂ ਜੋ ਕੋ ਮਰ ਜਾ ਛੱਡਣਾ।
ਨਹੀਂ, ਸਾਨ ਸਾਨ ਦਾ ਬਾਪੂ ਉਹਦੇ ਨਾਲ ਤੂੰ ਆਣਾ ਵਾ, ਸੇਵਾ ਘਟਾਈ ਆ, ਮੈਨੂੰ ਲੱਗਦਾ ਤਿੰਨਾਂ ਕੁ ਮਹੀਨੇ ਸੇਵਾ ਵਧਾਤੀ ਆ ਲੱਗਦੀ।
ਨਹੀਂ, ਅਸੀਂ ਗਾਜਰਾਂ ਪਾ ਕੇ ਮੋਗ ਲਵਾ ਕੇ ਉਦੋਂ ਵੀ ਜੜ ਕੱਢ।
ਅੱਛਾ, ਗਾਜਰਾਂ ਵੱਧ ਗਿਆ ਸੀ।
ਸਾਰੇ ਪਸ਼ੂ ਢਿੱਲੇ ਕਰ ਲਏ ਐਵੇਂ, ਭੈਣ ਕਹਿੰਦੇ ਬੋਲ ਨੂੰ ਪਾਓ। ਉਹ ਸੌ ਰੁਪਏ ਦਾ ਬੈਗ ਹੁੰਦਾ ਸੀਗਾ ਤੇ ਮੈਂ ਦਸ ਦਸ ਲੈ ਆਉਣੇ ਅਸੀਂ, ਚਾਰ ਚਾਰ ਸਾਰੇ ਮਾਲ ਨੂੰ ਖੋਲਦਾ। ਠੰਡ ਬਾਹਲੀ ਸੀ ਤੂੰ ਮਹੀਨਾ ਪਹਿਲਾਂ, ਸਾਰੇ ਹੀ ਬਿਮਾਰ ਹੋ ਗਏ।
ਉਹ ਠੀਕ ਆ, ਉਧਰੋਂ ਗਾਜਰਾਂ ਤੁਰਨੀ ਆ, ਉਧਰੋਂ ਠੰਡ ਅੱਛਾ, ਤੇ ਹੁਣ ਹੁਣ ਫਿਰ ਕੀ ਹੈ ਇਹਦੀ ਸੇਵਾ ਕੀ ਆ?
ਐਵੇਂ ਹੀ ਬਸ ਲੋਕਾਂ ਦੇ ਮਗਰ ਲੱਗ ਕੇ। ਬਸ ਸੇਵਾ ਨਾਰਮਲ ਹੀ ਆ ਹਜੇ।
ਨਾਰਮਲ ਹੀ ਆ।
ਹਜੇ ਵੀ ਹੋਈ ਨਹੀਂ ਸੇਵਾ।
ਠੀਕ ਆ। ਹੁਣ ਇਹ ਹੋ ਗਿਆ ਸਤਾਈ ਮਹੀਨਿਆਂ ਦਾ ਹਨਾ?
ਹਾਂਜੀ, ਸਤਾਈ ਮਹੀਨੇ।
ਸਤਾਈ ਮਹੀਨਿਆਂ ਦਾ ਹੋ ਗਿਆ। ਤੇ ਉੱਥੇ ਬਾਪੂ ਕਿਹੜੇ ਨੰਬਰ ਤੇ ਰਿਹਾ ਸੀਗਾ?
ਉੱਥੇ ਪਹਿਲੇ ਤੇ ਹੀ।
ਪਹਿਲੇ ਤੇ ਰਿਹਾ ਸੀ। ਹਾਂ, ਤੇ ਉੱਥੇ ਜਦੋਂ ਕਿਹਾ ਸੀ ਨਾ ਵੀ ਲੈ ਵੀ ਇਹਦਾ ਪਰਾਲੀ ਵਾਲਾ ਮੇਰਾ ਤਾਂ ਹੈ, ਵੀ ਅਸੀਂ ਨਹੀਂ ਕੋਈ ਫੀਡ ਫੂਡ ਪਾਈ ਗਈ ਹੈ ਨਾ।
ਨਹੀਂ, ਜਮਾਂ ਹੀ ਨਹੀਂ।
ਇਹ ਵਾਕਈ ਵੀ ਤੇ ਸੋਹਣਾ ਵੀ ਬਹੁਤ ਆ। ਇਹ ਇਹ ਹੈ ਕਿਹੜੇ ਸਾਨ ਦਾ ਵਾ ਬਾਪੂ?
ਇਹ ਕੋ ਨੂਰ ਦਾ ਜੀ।
ਕੋਹੇ ਨੂਰ ਦਾ, ਠੀਕ ਆ। ਤੇ ਅ, ਸੀਮਨ ਸੀਗਾ ਉਹਦਾ ਲਿਆ ਲਵਾਇਆ?
ਹਾਂਜੀ।
ਸੀਮਨ ਲਵਾਇਆ ਸੀਗਾ, ਠੀਕ ਆ। ਤੇ ਅੱਜ ਉਮੀਦ ਫਿਰ ਹੈਗੀ ਆ ਬਾਪੂ ਇੱਥੇ ਸਾ-
ਇਹ ਤਾਂ ਹੁਣ ਮਹਾਰਾਜ ਨੂੰ ਪਤਾ ਜੀ, ਹੁਣ ਸਾਡੇ ਦਾ ਵਾਸ, ਅਸੀਂ ਤਾਂ ਥਾਪੀਆਂ ਮਾਰ ਕੇ ਆਏ ਆ।
ਤੇ ਹੋਰ ਵੀ ਕੋਈ ਜਾਨਵਰ ਇਹੋ ਜਿਹਾ ਤਿਆਰ ਕਰ ਲਿਆ ਕਿ ਨਹੀਂ?
ਨਿੱਕਾ ਲਿਆਂਦਾ ਸੀ, ਉਹ ਪੰਦਰਾਂ ਮਹੀਨਿਆਂ ਦੀ ਸੀ, ਉਹਨਾਂ ਨੇ ਰਿੰਗ ਚੋਂ ਮੋੜਤੀ, ਤੇ ਹੋਰ ਪਰਸੋਂ ਲਿਆਵਾਂਗੇ ਨਿੱਕੇ ਬੋਲ।
ਅੱਛਾ।
ਤੇ ਇੱਕ ਇਹਦੀ ਭੈਣ ਲਿਆਵਾਂਗੇ ਛੇ ਮਹੀਨਿਆਂ ਵਾਲੇ ਚ।
ਅੱਛਾ, ਕਿੰਨੇ ਕਿੰਨੇ ਕੱਟੇ ਰੱਖੇ ਹੋਏ ਆ?
ਕੱਟੇ ਹੋਣੇ ਤੋਂ ਮਗਰੋਂ ਦੋ ਹੋਏ, ਇੱਕ ਗਿਆਰਾਂ ਤਰੀਕ ਦਾ ਜਨਮ ਹੈ।
ਅੱਛਾ।
ਇੱਕ ਦਾ ਵੀਹ ਆ, ਵੀਹ ਤਰੀਕ ਉਹਦੇ ਹੋਣਾ, ਵੀਹ ਦਿਨਾਂ ਦਾ, ਉਹ ਵੀ ਲਿਆਵਾਂਗੇ।
ਉਹ ਵੀ ਲਿਆਉਣਾ ਵਾ।
ਹਾਂ।
ਠੀਕ ਆ ਬਾਪੂ, ਫਿਰ ਵੇਹਣੇ ਆਪਾਂ ਕੰਪੀਟੀਸ਼ਨ ਲੜਦੇ ਆ ਹਨਾ।
ਆ ਤੋਰ ਲਾ।
ਤੇ ਠੀਕ ਆ, ਧੰਨਵਾਦ ਜੀ।
ਹਾਂ, ਮਹਾਰਾਜ ਫੁੱਲ।
ਫੁੱਲ ਲੱਗਣ ਤੋਂ ਪਹਿਲਾਂ ਨਹੀਂ ਕਰਨੀ ਹੈ।
ਪਹਿਲਾਂ ਨਹੀਂ ਕਰਨੀ।
ਤੂੰ ਕਰ ਜਾਣਾ ਨਾ ਵਾਕਈ, ਤੂੰ ਫੁੱਲ ਵੀ ਨਾ ਵੀ ਜੋ ਫੁੱਲ ਲੱਗ ਗਿਆ ਫੇਰ ਕਰੇਗਾ ਹਨਾ।
ਨਹੀਂ, ਆ ਜਾ ਜਾ ਮਹਾਰਾਜ।
ਹੁਣ ਮਾੜੀ ਮੋਟੀ ਦਾ ਸੁਣਾ ਜਾ ਕੋਈ।
ਨਹੀਂ ਨਹੀਂ, ਕੋਈ ਨਹੀਂ ਮਹਾਰਾਜ ਦੇ।
ਬਾਅਦ ਚ ਹੀ?
ਬਾਅਦ 'ਚ।
ਠੀਕ ਆ।
ਸੱਚੇ ਪਾਤਸ਼ਾਹ।